ਉਦਣ ਖੋਲ ਰਹੇ ਸੀ, ਅੱਜ ਪਾ ਰਹੇ ਆ। ਮੂਹਰੇ ਲਾ ਕੇ ਰੱਖਿਆ ਜ਼ਮਾਨਾ ਮਾਲਕਾ। ਲਓ ਜੀ, ਆਹ ਖੋਲ ਕੇ ਇੱਥੇ ਲੌਕ ਹੁਣ ਲਾਵਾਂਗੇ ਪੈਪ। ਮਾਲ ਨਹੀਂ ਲਿਪਟੂਗਾ ਸ਼ਾਫਟਾਂ ਤੇ ਕਿ ਨਹੀਂ ਬਈ? ਕਣਕ 'ਚ ਖੋਲ ਦਿੰਨੇ, ਜੀਰੀ 'ਚ ਲਾਉਂਦੇ ਆ। ਆਹ ਪੈਪ ਆਪਾਂ ਆਪ ਬਣਵਾਏ ਨੇ। ਤੇ ਆਹ ਦੇਖੋ, ਵਿਚਾਲਿਓਂ ਪੈਪ ਵੱਢ ਕੇ ਕਬਜੇ ਲਾ ਰੱਖੇ ਨੇ ਤੇ ਫਿਰ ਪੱਤੀਆਂ ਲਾ ਰੱਖੀਆਂ ਨੇ। ਇਹ ਇੱਥੇ ਕਸੀਆਂ ਜਾਣਗੀਆਂ, ਜਿੱਥੇ ਆ ਪੱਤੀ ਨਹੀਂ ਲੱਗਦੀ, ਇੱਥੇ ਉਹ ਪੈਪ ਲਾ ਦੇਣੇ। ਉਹ ਪੱਤੀ ਦਾ ਐਡੀ ਗੱਲਬਾਤ ਜੀ ਮੈਨੂੰ ਲੱਗਦੀ ਨਹੀਂ ਕੁਛ, ਆਹ ਕਟਰਾਂ ਚੜਦੀ ਇਹਦੇ ਤੇ ਪੈਪ ਇਹਦੇ ਉੱਪਰ ਦੀ ਕਵਰ ਹੋ ਜਾਂਦਾ। ਇੱਥੇ ਵੀ ਲੱਗ ਜਾਣਗੇ ਛੋਟੇ ਟੁਕੜੇ, ਦਿਖਾਨਾ ਤੁਹਾਨੂੰ ਕਿੱਧਰ ਗਏ। ਆਹ ਦੇਖੋ, ਇਹ ਕੱਟ ਕੇ ਬਣਾਏ ਹੋਏ ਨੇ। ਇਹ ਨਟਾਂ 'ਚ ਕਸੇ ਜਾਣਗੇ 19 ਵਾਲਿਆਂ 'ਚ। ਇਹ ਵੈਸੇ ਜੇ ਇਹੀ ਪੈਪ ਸਿਰੇ ਤੱਕ ਹੋਵੇ ਨਾ, ਵੈਲਡਿੰਗ ਹੋ ਜੇ, ਫਿਰ ਗੇਅਰ ਗੂਰ ਕੱਢਣਾ ਔਖਾ ਰਹਿੰਦਾ ਨਾ, ਤਾਂ ਕਰਕੇ ਨਹੀਂ ਸਿਰੇ ਤੱਕ ਹੁੰਦਾ ਇਹ। ਦੇਖ ਆਹ ਨਜ਼ਾਰਾ ਦੇਖ, ਸ਼ਾਫਟ ਨਹੀਂ ਘੁੰਮਦੀ, ਇਕੱਲੇ ਗੇਅਰ ਘੁੰਮਦੇ ਨੇ, ਹੈਂ। ਕਿੱਥੋਂ ਲਿਪਟ ਜੂ ਮਾਲ। ਬਣ ਗਈ ਗੱਲ। ਤੇਲ ਲਾਉਣ ਵਾਲਾ, ਉਹ ਫੱਟੀਆਂ ਜਿਹੀਆਂ ਨਾ ਚੂੰ ਚੂੰ ਕਰਦੀਆਂ ਨਾ ਜਿਹੜਾ। ਕਸੇ ਗਏ? ਚੱਕ ਫਿਰ, ਆਹ ਰਹਿ ਗਈ, ਇਹ ਵੀ ਵੈਲਡਿੰਗ ਲਵਾ ਕੇ ਲਿਆਉਣੀ ਪਊ ਫਿਰ, ਫਿਰ ਪਾ ਦਾਂਗੇ। ਬੈਟਰੀ ਚਾਰਜ ਲਾਈ ਹੋਈ ਹੈ ਇਨਵਰਟਰ ਤੇ, ਸਟਾਰਟ ਨਹੀਂ ਹੋਈ, ਨਹੀਂ ਤਾਂ ਫੀਡਰ ਪਾ ਦਿੰਦੇ। ਫੀਡਰ ਹੋ ਗਿਆ ਤਿਆਰ। ਆ ਲਾ ਦੇ ਨਟ ਇਹਦੇ ਫੀਡਰ ਵਾਲੇ, ਆ ਫੀਡਰ ਵਾਲੇ ਨਟ ਲਾ ਦੇ ਫਿਰ। ਇਹ ਤਾਂ ਤਿਆਰ ਆ, ਇਹ ਤਾਂ ਪਾਉਂਦੇ ਹੋਵਾਂਗੇ। ਲੈ, ਆ ਵਿਚਾਲੜੀ ਪਲੇਟ ਵੀ ਖੋਲ੍ਹ ਦੀਂ ਨਾਲੇ। ਫਰੀ ਹੋ ਜਾਂਦਾ ਥੱਲੇ, ਢਿਮਰੀ ਚਾੜ੍ਹ ਦੀਂ। ਫਿਰ ਕੱਸ ਲੈ ਨਾ ਪਹਿਲਾਂ, ਫਿਰ ਢਿਮਰੀ ਚਾੜ੍ਹ ਦੀਂ। ਆ ਇੱਧਰ ਤਾਂ ਐਂ ਪੈਣਗੇ।
ਥ੍ਰੈਸ਼ਰ ਪੈ ਕੇ ਥ੍ਰੈਸ਼ਰ ਦੀ ਸੈਟਿੰਗ ਹੋ ਗਈ ਦੀ ਤੇ ਉਸ ਤੋਂ ਬਾਅਦ ਪੁਲੀ ਪੈ ਗਈ, ਬੈਲਟ ਆਹ ਨਵੀਂ ਪਾਤੀ ਗਈ, ਆਹ ਬੈਲਟ ਨਵੀਂ ਪਾਤੀ, ਜਮਾਂ ਸਲਿੱਪ ਸਲੁੱਪ ਕਰੀ ਜਾਂਦੀ ਸੀ, ਪੁਰਾਣੀ ਘਸ ਰਹੀ ਸੀ। ਤੇ ਐਲੀਵੇਟਰ ਆ ਵੀ ਟੰਗਿਆ ਗਿਆ ਬਾਈ। ਤੇ ਐਲੀਵੇਟਰ ਟੰਗਣ ਤੋਂ ਬਾਅਦ ਬਰਮ ਵੀ ਪੈ ਗਏ ਇਹਦੇ, ਚੈਨਾਂ ਵੀ ਦੋਵੇਂ ਐਲੀਵੇਟਰਾਂ 'ਚ ਪਾਤੀਆਂ। ਮੌਕੇ ਤੇ ਤੁਹਾਨੂੰ ਪਤਾ ਟਾਈਮ ਨਹੀਂ ਲੱਗਦਾ ਵੀਡੀਓ ਬਣਾਉਣ ਦਾ। ਤੇ ਚੈਨਾਂ ਵੀ ਪੈ ਗਈਆਂ, ਸੀਪਾਂ ਵੀ ਪਾਤੀਆਂ ਬਾਈ ਜੀ, ਠੀਕ ਹੈ। ਆ ਵੀ ਪਾਤੀ, ਥਲੜੀ ਪਾਤੀ, ਇਹ ਰਹਿ ਗਈ ਥੋੜ੍ਹੀ ਜਿਹੀ ਇੱਕ ਪੱਤੀ ਟੁੱਟੀ ਹੋਈ ਆ, ਵੈਲਡਿੰਗ ਕਰਾਉਣੀ ਆ, ਉਹ ਪਾ ਕੇ ਕਰਕੇ ਵੈਲਡਿੰਗ ਫਿਰ ਉਹ ਵੀ ਪਾ ਦਾਂਗੇ, ਜਦ ਤਾਂ ਪਿਛਲਾ ਕੰਮ ਹੁਣ ਰਹਿ ਗਿਆ। ਹੁਣ ਇਸ ਤੋਂ ਬਾਅਦ ਹੈਗਾ ਬਾਈ ਜੀ ਆਪਣਾ ਫੀਡਰ। ਫੀਡਰ ਦੇ ਪੈਪ ਲੱਗ ਗਏ, ਤੁਹਾਨੂੰ ਦੇਖਿਆ ਹੀ ਦੀ, ਪੈਪ ਲੱਗ ਗਏ, ਓਕੇ ਹੋ ਗਿਆ, ਬਸ ਇਹ ਪਾਉਣਾ ਰਹਿ ਗਿਆ। ਪਾ ਕੇ ਹੁਣ ਬੈਟਰੀ ਦੇ ਗਈ ਧੋਖਾ, ਇਹ ਆਹ ਬੈਟਰੀ ਤਾਂ ਨਵੀਂ ਹੈ, ਇੱਧਰਲੀ ਇਹ ਰਖਾਣੀ ਪਊਗੀ। ਉਹਨੂੰ ਕਿਹਾ, ਉਹ ਕਹਿੰਦਾ ਕੱਲ੍ਹ ਨੂੰ ਰੱਖ ਕੇ ਜਾਊਂਗਾ। ਉਹ ਕਰਨ ਤੋਂ ਬਾਅਦ ਫਿਰ ਫੀਡਰ ਪਾਵਾਂਗੇ। ਜਾਣੀ ਕਿ ਇੰਨਾ ਕੰਮ ਰਿਪੇਅਰ ਦਾ ਤਕਰੀਬਨ ਇਹਦਾ ਕੰਮ ਨਿਬੜ ਗਿਆ। ਕਟਰ ਦਾ ਇਹਨੂੰ ਗਰੀਸ ਹੋਇਆ, ਕਟਰ ਦਾ, ਔਗਰ ਵਾਲੇ ਬੈਰਿੰਗਾਂ ਦਾ ਰਹਿ ਗਿਆ ਗਰੀਸ ਕਰਨਾ, ਤੇ ਫਿੰਗਰਾਂ ਦੇ ਬਲੇਡਾਂ ਦੀ ਮਾੜੀ ਮੋਟੀ ਸੈਟਿੰਗ ਹੈ, ਤੇ ਰੀਲ ਰੂਲ ਨੂੰ ਤੇਲ ਵੱਜ ਗਿਆ, ਸਾਰੀ ਓਕੇ ਹੋ ਗਈ। ਠੀਕ ਹੈ ਜੀ, ਹੁਣ ਫੀਡਰ ਪਾਵਾਂਗੇ, ਇਸ ਤੋਂ ਬਾਅਦ ਫੇਰ ਬਣਾਵਾਂਗੇ ਵੀਡੀਓ। ਅੱਜ ਦਾ ਕੰਮ ਜਾਣੀ ਕਿ ਨਿਬੜ ਗਿਆ, ਅੱਜ ਬੈਟਰੀ ਕਰਕੇ ਕੰਮ ਰੋਕਣਾ ਪੈ ਗਿਆ। ਓਕੇ ਜੀ, ਧੰਨਵਾਦ।